ਨਮਸਕਾਰ, Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਸੇ ਦੇ ਚਲਦਿਆਂ ਪਠਾਨਕੋਟ ਪੁਲਿਸ ਵੱਲੋਂ ਚੱਕੀ ਪੁਲ ਦੇ ਉੱਪਰ ਨਾਕਾ ਲਗਾ ਕੇ ਅ, ਵਾਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਪਠਾਨਕੋਟ ਪੁਲਿਸ ਵੱਲੋਂ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਸਣੇ ਅ, ਪੰਜ ਜਿਹੜੇ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਉੱਥੇ ਹੀ ਤਿੰਨ ਜਿਹੜੇ ਪਰਚੇ ਆ ਦਰਜ ਕੀਤੇ ਗਏ ਆ। ਸਾਡੇ ਵੱਲੋਂ ਥਾਣਾ ਪ੍ਰਭਾਰੀ ਡਿਵੀਜ਼ਨ ਨੰਬਰ ਦੋ ਆਕਾਸ਼ ਦੱਤ ਹੋਣਾਂ ਨਾਲ ਸਾਰੀ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਵੀ ਦੱਸਦੇ ਹਾਂ ਕੀ ਹੈ ਸਾਰਾ ਮਾਮਲਾ, ਤੁਸੀਂ ਵੀ ਸੁਣੋ ਇਸ।
ਇਹ ਜਿਵੇਂ ਕਿ ਤੁਸੀਂ ਜਾਣਦੇ ਹੋ, ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ ਹੋਇਆ ਤੇ ਇਸੇ ਦੇ ਤਹਿਤ ਅਸੀਂ ਵੱਖ-ਵੱਖ ਨਾਕੇ ਲਗਾ ਕੇ ਜਿਹੜੀ ਚੈਕਿੰਗ ਕੀਤੀ ਹੋਈ ਹੈ ਸ਼ੁਰੂ। ਤੇ ਸਾਡਾ ਇੱਕ ਜੋ ਨਾਕਾ, ਇੰਟਰਸਟੇਟ ਨਾਕਾ ਜੋ ਹਿਮਾਚਲ ਬਾਰਡਰ ਦੇ ਨਾਲ ਲੱਗਦਾ, ਉੱਥੇ ਦੌਰਾਨੇ ਚੈਕਿੰਗ ਅਸੀਂ ਅਲੱਗ-ਅਲੱਗ ਟਾਈਮ 'ਤੇ ਪੰਜ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਅਸੀਂ ਸ਼ਰਾਬ ਬਰਾਮਦ ਕੀਤੀ ਹੈ ਤੇ ਜਿਨ੍ਹਾਂ ਦੇ ਅਸੀਂ ਤਿੰਨ ਪਰਚੇ ਰਜਿਸਟਰ ਕੀਤੇ ਨੇ। ਪਹਿਲੇ ਵਿੱਚ ਅਸੀਂ ਇੱਕ ਪਰਸ਼ੋਤਮ ਲਾਲ ਹੈ ਤੇ ਰੋਹਿਤ ਕੁਮਾਰ ਨੇ, ਇਹ ਸੁਜਾਨਪੁਰ ਏਰੀਏ ਦੇ ਰਹਿਣ ਵਾਲੇ ਨੇ, ਜਿਨ੍ਹਾਂ ਤੋਂ ਅਸੀਂ ਤੀਹ ਪੇਟੀਆਂ ਸ਼ਰਾਬ ਜੋ ਪੰਜਾਬ ਦੀ ਬਣੀ ਹੋਈ ਸੀ ਉਹ ਬਰਾਮਦ ਕੀਤੀ ਹੈ ਤੇ ਉਹਨਾਂ 'ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਦੂਸਰੇ ਕੇਸ ਦੇ ਵਿੱਚ ਸਾਡੇ ਕੋਲ ਸੁਨੀਲ ਕੁਮਾਰ ਨੇ ਤੇ ਅਮਾਨਤ ਹੈ, ਇਹ ਦੀਨਾਨਗਰ ਦੇ ਰਹਿਣ ਵਾਲੇ ਨੇ। ਇਹਨਾਂ ਕੋਲੋਂ ਅਸੀਂ ਡੇਢ ਸੌ ਲੀਟਰ ਲਾਹਨ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ ਇਹਨਾਂ 'ਤੇ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਹੈ, ਵੀਰੂ ਹੈ, ਇਹਦੇ ਕੋਲੋਂ ਇਹਦੇ ਆਟੋ ਦੇ ਵਿੱਚੋਂ ਅਸੀਂ ਢਾਈ ਸੌ ਲੀਟਰ ਲਾਹਨ ਜਿਹੜੀ ਹੈ ਬਰਾਮਦ ਕੀਤੀ ਹੈ।
ਤੇ ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਵਾਲੇ?
ਇਹ ਹਲੇ ਸਾਡੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਉਹਦੇ ਵਿੱਚ ਸਾਹਮਣੇ ਆਏਗੀ ਗੱਲ ਕਿ ਇਹਨਾਂ ਨੇ ਪਹਿਲਾਂ ਕਿੰਨਾ ਕੰਮ ਕੀਤਾ ਜਾਂ ਕਿੰਨੇ ਟਾਈਮ ਤੋਂ ਇਸ ਵਿੱਚ ਐਕਟਿਵ ਨੇ।
ਤੇ ਸਰ, ਪਹਿਲਾ ਮਾਮਲਾ ਹੈ ਕੋਈ ਇਹਦੇ ਖਿਲਾਫ?
ਹਾਂਜੀ।
ਇਹਦੇ ਖਿਲਾਫ ਪਹਿਲਾ ਮਾਮਲਾ ਵੀ ਦਰਜ ਹੈਗਾ?
ਇਹ ਸਾਰੇ ਵਿਅਕਤੀਆਂ ਦੇ ਖਿਲਾਫ ਪਹਿਲਾਂ ਮਾਲ ਆਲਰੇਡੀ ਸ਼ਰਾਬ ਦੇ ਜਿਹੜੇ ਪਰਚੇ ਰਜਿਸਟਰਡ ਨੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਐਕਸਾਈਜ਼ ਐਕਟ ਦੇ ਤਹਿਤ।
ਨਮਸਕਾਰ, Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਸੇ ਦੇ ਚਲਦਿਆਂ ਪਠਾਨਕੋਟ ਪੁਲਿਸ ਵੱਲੋਂ ਚੱਕੀ ਪੁਲ ਦੇ ਉੱਪਰ ਨਾਕਾ ਲਗਾ ਕੇ ਅ, ਵਾਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੇ ਚਲਦੇ ਪਠਾਨਕੋਟ ਪੁਲਿਸ ਵੱਲੋਂ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਸਣੇ ਅ, ਪੰਜ ਜਿਹੜੇ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਉੱਥੇ ਹੀ ਤਿੰਨ ਜਿਹੜੇ ਪਰਚੇ ਆ ਦਰਜ ਕੀਤੇ ਗਏ ਆ। ਸਾਡੇ ਵੱਲੋਂ ਥਾਣਾ ਪ੍ਰਭਾਰੀ ਡਿਵੀਜ਼ਨ ਨੰਬਰ ਦੋ ਆਕਾਸ਼ ਦੱਤ ਹੋਣਾਂ ਨਾਲ ਸਾਰੀ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਵੀ ਦੱਸਦੇ ਹਾਂ ਕੀ ਹੈ ਸਾਰਾ ਮਾਮਲਾ, ਤੁਸੀਂ ਵੀ ਸੁਣੋ ਇਸ।
ਇਹ ਜਿਵੇਂ ਕਿ ਤੁਸੀਂ ਜਾਣਦੇ ਹੋ, ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ ਹੋਇਆ ਤੇ ਇਸੇ ਦੇ ਤਹਿਤ ਅਸੀਂ ਵੱਖ-ਵੱਖ ਨਾਕੇ ਲਗਾ ਕੇ ਜਿਹੜੀ ਚੈਕਿੰਗ ਕੀਤੀ ਹੋਈ ਹੈ ਸ਼ੁਰੂ। ਤੇ ਸਾਡਾ ਇੱਕ ਜੋ ਨਾਕਾ, ਇੰਟਰਸਟੇਟ ਨਾਕਾ ਜੋ ਹਿਮਾਚਲ ਬਾਰਡਰ ਦੇ ਨਾਲ ਲੱਗਦਾ, ਉੱਥੇ ਦੌਰਾਨੇ ਚੈਕਿੰਗ ਅਸੀਂ ਅਲੱਗ-ਅਲੱਗ ਟਾਈਮ 'ਤੇ ਪੰਜ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਅਸੀਂ ਸ਼ਰਾਬ ਬਰਾਮਦ ਕੀਤੀ ਹੈ ਤੇ ਜਿਨ੍ਹਾਂ ਦੇ ਅਸੀਂ ਤਿੰਨ ਪਰਚੇ ਰਜਿਸਟਰ ਕੀਤੇ ਨੇ। ਪਹਿਲੇ ਵਿੱਚ ਅਸੀਂ ਇੱਕ ਪਰਸ਼ੋਤਮ ਲਾਲ ਹੈ ਤੇ ਰੋਹਿਤ ਕੁਮਾਰ ਨੇ, ਇਹ ਸੁਜਾਨਪੁਰ ਏਰੀਏ ਦੇ ਰਹਿਣ ਵਾਲੇ ਨੇ, ਜਿਨ੍ਹਾਂ ਤੋਂ ਅਸੀਂ ਤੀਹ ਪੇਟੀਆਂ ਸ਼ਰਾਬ ਜੋ ਪੰਜਾਬ ਦੀ ਬਣੀ ਹੋਈ ਸੀ ਉਹ ਬਰਾਮਦ ਕੀਤੀ ਹੈ ਤੇ ਉਹਨਾਂ 'ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਦੂਸਰੇ ਕੇਸ ਦੇ ਵਿੱਚ ਸਾਡੇ ਕੋਲ ਸੁਨੀਲ ਕੁਮਾਰ ਨੇ ਤੇ ਅਮਾਨਤ ਹੈ, ਇਹ ਦੀਨਾਨਗਰ ਦੇ ਰਹਿਣ ਵਾਲੇ ਨੇ। ਇਹਨਾਂ ਕੋਲੋਂ ਅਸੀਂ ਡੇਢ ਸੌ ਲੀਟਰ ਲਾਹਨ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ ਇਹਨਾਂ 'ਤੇ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਹੈ, ਵੀਰੂ ਹੈ, ਇਹਦੇ ਕੋਲੋਂ ਇਹਦੇ ਆਟੋ ਦੇ ਵਿੱਚੋਂ ਅਸੀਂ ਢਾਈ ਸੌ ਲੀਟਰ ਲਾਹਨ ਜਿਹੜੀ ਹੈ ਬਰਾਮਦ ਕੀਤੀ ਹੈ।
ਤੇ ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਵਾਲੇ?
ਇਹ ਹਲੇ ਸਾਡੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਉਹਦੇ ਵਿੱਚ ਸਾਹਮਣੇ ਆਏਗੀ ਗੱਲ ਕਿ ਇਹਨਾਂ ਨੇ ਪਹਿਲਾਂ ਕਿੰਨਾ ਕੰਮ ਕੀਤਾ ਜਾਂ ਕਿੰਨੇ ਟਾਈਮ ਤੋਂ ਇਸ ਵਿੱਚ ਐਕਟਿਵ ਨੇ।
ਸਰ, ਪਹਿਲਾ ਮਾਮਲਾ ਹੈ ਵੀ ਇਹਦੇ ਖਿਲਾਫ?
ਹਾਂਜੀ,
ਇਹਦੇ ਖਿਲਾਫ ਪਹਿਲਾ ਮਾਮਲਾ ਵੀ ਦਰਜ ਹੈਗਾ?
ਇਹ ਸਾਰੇ ਵਿਅਕਤੀਆਂ ਦੇ ਖਿਲਾਫ ਪਹਿਲਾਂ ਮਾਲ ਆਲਰੇਡੀ ਸ਼ਰਾਬ ਦੇ ਜਿਹੜੇ ਪਰਚੇ ਰਜਿਸਟਰਡ ਨੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਤੇ ਅਸੀਂ ਐਫ I R register ਕੀਤੀ ਹੈ ਐਕਸਾਈਜ਼ ਐਕਟ ਦੇ ਤਹਿਤ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।